ਸੋ ਭਾਰਤ ਦੇ ਅੱਗੇ ਹੁਣ ਪਾਕਿਸਤਾਨ ਪਾਣੀ ਦੇ ਲਈ ਹਾੜੇ ਕੱਢ ਰਿਹਾ ਹੈ। ਜਿੱਥੇ ਪਹਿਲਗਾਮ ਹਮਲਾ ਹੋਇਆ, ਉਸ ਤੋਂ ਬਾਅਦ ਭਾਰਤ ਦੇ ਵੱਲੋਂ ਲਗਾਤਾਰ ਪਾਕਿਸਤਾਨ ਦੇ ਖਿਲਾਫ ਸਖਤ ਸਖਤ ਜਿਹੜੇ ਫੈਸਲੇ ਲਏ ਗਏ, ਜਿਨ੍ਹਾਂ ਦੇ ਵਿੱਚ ਉਹ ਸਿੰਧੂ ਜਲ ਸਮਝੌਤੇ ਨੂੰ ਰੱਦ ਜਿਹੜਾ ਕੀਤਾ ਗਿਆ ਸੀ। ਲੇਕਿਨ ਹੁਣ ਪਾਣੀ ਦੇ ਲਈ ਪਾਕਿਸਤਾਨ ਹਾੜੇ ਕੱਢ ਰਿਹਾ ਹੈ ਤੇ ਭਾਰਤ ਨੇ ਵੀ ਦੋ ਟੁਕ ਅੱਗੋਂ ਕਰ ਦਿੱਤੀ ਹੈ, ਕੋਰੀ ਨਾਂਹ ਕਰ ਦਿੱਤੀ ਹੈ ਕਿ ਪਹਿਲਾਂ ਤੁਸੀਂ ਅੱਤਵਾਦ ਖਤਮ ਕਰੋ, ਉਸ ਤੋਂ ਬਾਅਦ ਅਸੀਂ ਕੋਈ ਗੱਲ ਜਿਹੜੀ ਕਰਾਂਗੇ। ਸੋ ਲਗਾਤਾਰ ਪਾਣੀ ਦੀ ਮੰਗ ਜਿਹੜੀ ਪਾਕਿਸਤਾਨ ਦੇ ਵੱਲੋਂ ਕੀਤੀ ਜਾ ਰਹੀ ਹੈ। ਸਿੰਧੂ ਜਲ ਸਮਝੌਤਾ ਰੱਦ ਦਾ ਜਿਹੜਾ ਫੈਸਲਾ ਹੈ ਬਰਕਰਾਰ ਰਹੇਗਾ, ਇਹ ਭਾਰਤ ਦੇ ਵੱਲੋਂ ਕਿਹਾ ਗਿਆ ਹੈ। ਲੇਕਿਨ ਹੁਣ ਵਿਦੇਸ਼ ਮੰਤਰੀ ਜੈਸ਼ੰਕਰ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਪਾਕ ਸੀਮਾ ਤੇ ਅੱਤਵਾਦ ਨੂੰ ਰੋਕਣ ਦਾ ਜੇਕਰ ਤੁਸੀਂ ਭਰੋਸਾ ਦਿੰਦੇ ਹੋ, ਫਿਰ ਅਸੀਂ ਗੱਲਬਾਤ ਕਰਾਂਗੇ ਪਾਣੀ ਦੇ ਉੱਤੇ। ਅੱਤਵਾਦ ਰੋਕੋਗੇ, ਫਿਰ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਤੁਹਾਨੂੰ ਪਾਣੀ ਦੇਣਾ ਵੀ ਹੈ ਕਿ ਨਹੀਂ। ਇਸ ਦੇ ਵਿੱਚ ਦੱਸ ਦਈਏ ਕਿ ਸਿੰਧੂ ਜਲ ਸਮਝੌਤਾ ਜਿਹੜਾ ਜਿਸ ਤਰੀਕੇ ਦੇ ਨਾਲ ਰੱਦ ਰਹੇਗਾ, ਪਹਿਲਾਂ ਵੀ ਨੋਟੀਫਿਕੇਸ਼ਨ ਜਿਹੜਾ ਕਿਹਾ ਗਿਆ ਕਿ ਇਸ ਨੂੰ ਇਸੇ ਤਰੀਕੇ ਦੇ ਨਾਲ ਅਸੀਂ ਬੰਦ ਰੱਖਣਾ ਹੈ। ਭਾਰਤ ਦੇ ਵੱਲੋਂ ਸਿੰਧੂ ਜਲ ਸਮਝੌਤੇ ਨੂੰ ਇਸੇ ਤਰ੍ਹਾਂ ਬੰਦ ਰੱਖਣ ਦਾ ਫੈਸਲਾ ਜਿਹੜਾ ਲਿਆ।